ਜੀ ਮਨੇਸ ਵਿਖੇ ਦਮਦਮੀ ਟਕਸਾਲ ਜੱਥਾ ਪਿੰਡਰਾ ਮਹਿਤਾ ਵੱਲੋਂ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਸ਼ਹੀਦ ਭਾਈ ਅਮਰੀਕ ਸਿੰਘ ਜੀ ਅਤੇ ਸਮੂਹ ਸ਼ਹੀਦਾਂ ਦੀ ਯਾਦ ਵਿੱਚ ਮਹਾਨ ਗੁਰਮਤਿ ਸਮਾਗਮ ਕਰਵਾਏ ਗਏ। ਇਸ ਸਮਾਗਮ ਵਿੱਚ ਸਿੰਘ ਸਾਹਿਬਾਨ, ਸੰਤ ਮਹਾਂਪੁਰਸ਼ ਅਤੇ ਪੰਥਕ ਵਿਦਵਾਨ, ਪੰਥ ਪ੍ਰਸਿੱਧ ਕੀਰਤਨ ਜਥੇ, ਕਵੀਸ਼ਰੀ ਢਾਡੀ ਅਤੇ ਕਥਾਵਾਚਕ ਸ਼ਹੀਦਾਂ ਦੇ ਜੀਵਨ ਸੰਬੰਧੀ ਵਿਚਾਰ ਕੀਤੇ। ਤੁਸੀਂ ਦੇਖ ਰਹੇ ਹੋ D S news channel, bureau chief Davinder Singh ਦੀ ਖਾਸ ਖਬਰ।
ਚੱਲੇ ਅਸੀਂ ਬੰਦਗੀ ਕਰੀਏ। ਕਿਉਂ ਨਿਕਲ ਗਈਆਂ? ਚੌਵੀ ਘੰਟੇ ਤੇ ਦੁਨੀਆ ਦੇ ਕੰਮ ਕਰਦੇ ਪਏ, ਦੁਨੀਆ ਦੇ ਪਿਆਂ ਪਿਆਂ ਵੀ ਵਾਹਿਗੁਰੂ ਉਹਨਾਂ ਦੇ ਮੂੰਹ ਚੋਂ ਨਿਕਲੇਗਾ ਜਿਹੜੇ ਜਾਗਦੇ ਪਏ ਵਾਹਿਗੁਰੂ ਵਾਹਿਗੁਰੂ ਕਰਿਆ ਕਰਨਗੇ। ਇਹ ਕੀ ਆ? ਅਭਿਆਸ। ਜਦੋਂ ਸਾਰੀ ਉਮਰ ਮੈਂ ਮੈਂ ਦਾ ਅਭਿਆਸ ਕੀਤਾ, ਤੂੰ ਤੂੰ ਕਿੱਥੋਂ ਨਿਕਲੇ? ਸੁਣ ਕੇ ਗੁਜ਼ਾਰਾ ਨਹੀਂ ਹੋਣਾ, ਇਹਦਾ ਜ਼ਿੰਦਗੀ 'ਚ ਅਭਿਆਸ ਕਰਨਾ ਪਊਗਾ। ਜਦੋਂ ਤੇਰੇ ਕੋਲੇ ਗਾਹਕ ਆਵੇ ਦੁਕਾਨ ਤੇ, ਉਦੋਂ ਤੂੰ ਤੋਲਣ ਲੱਗਿਆ ਜੇ ਤੇਰਾਂ ਤੇਰਾਂ ਤੋਲੇਗਾ ਤੇ ਫਿਰ ਤੇਰਾ ਤੇਰੇ ਅੱਗੇ ਆ ਜਾਵੇਗਾ। ਕਬੀਰ ਤੂੰ ਮੁਝ ਮੈਂ ਰਹਾ।
ਤੇਰੇ ਦਰ ਤੇ ਭਿਖਾਰੀ ਦਾਤਾ, ਤੇਰੇ ਹੱਥ ਡੋਰੇ, ਸਾਡੀ ਤੇਰੇ ਨਾਲ ਪ੍ਰੀਤੀ ਜਿਵੇਂ ਚੰਦ ਤੇ ਚਕੋਰੇ। ਦਾਤਾ ਤੇਰੇ ਹੱਥ ਡੋਰੇ।
ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ, ਜਿਹੜਾ ਸਮਾਗਮ ਕਰਵਾਇਆ ਜਾ ਰਿਹਾ, ਕਿਹੜੇ ਸੰਬੰਧ ਤੇ ਕਿਹੜੀ ਜਗ੍ਹਾ?
ਔਰ ਇਹ ਸ਼ਹੀਦਾਂ ਦੇ ਯਾਦ ਵਿੱਚ ਸਮਾਗਮ ਜਿਹੜਾ ਨਾ ਕਰਵਾਇਆ ਜਾ ਸਮਾਗਮ ਸ਼ਹੀਦਾਂ ਦੀ ਯਾਦ ਵਿੱਚ ਬਾਬਾ ਬ- ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਤੇ ਭਾਈ ਅਮਰੀਕ ਸਿੰਘ ਜੀ ਜੋ ਇਲਾਕੇ ਦੇ ਸ਼ਹੀਦ ਹੋਏ ਨੇ, ਇਸ ਸਥਾਨ ਦੇ ਸੇਵਾਦਾਰ ਸੇਵਾਦਾਰ ਸੀ ਬਾਬਾ ਰਾਮ ਥੰਮ ਤਪ ਸਥਾਨ।
ਗੁਰਦੁਆਰੇ ਸਾਹਿਬ ਦਾ ਨਾਮ ਦੱਸ ਦਿਓ। ਉਹ ਤੋਂ ਪਹਿਲਾਂ ਨਗਰ ਕੀਰਤਨ ਵੀ ਕੱਲ੍ਹ ਸਜਾਇਆ ਗਿਆ।
ਹਾਂਜੀ, ਕੱਲ੍ਹ ਨੂੰ ਨਗਰ ਕੀਰਤਨ ਹੋਇਆ ਆਪਣੇ ਇੱਥੋਂ ਊਧਨਵਾਲ, ਊਧਨਵਾਲ ਤੋਂ ਧੰਦੋਈ, ਧੰਦੋਈ ਤੋਂ ਅੱਗੇ ਇਹ ਹਾਂਜੀ, ਪਿੰਡਾਂ ਤੋਂ ਹੁੰਦਾ ਹੋਇਆ ਤੇ ਫਿਰ ਵਾਪਸ ਇੱਥੇ ਸਮਾਪਤੀ ਹੋਇਆ।
ਕਾਫੀ ਅਲੱਗ-ਅਲੱਗ ਪਿੰਡਾਂ 'ਚ ਹੁੰਦਾ ਹੈ। ਅੱਜ ਅੰਮ੍ਰਿਤ ਸੰਚਾਰ ਵੀ ਹੋ ਰਿਹਾ ਬਾਬਾ ਜੀ।
ਹਾਂਜੀ, ਅੰਮ੍ਰਿਤਸਰ ਸਾਢੇ ਕੁ ਚਾਰ ਵਜੇ ਆਰੰਭ ਹੋਣਾ ਜੀ, ਪੰਜ ਵਜੇ ਪਹੁੰਚ ਚੁੱਕੇ ਆ।
ਸੰਗਤਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਸੰਗਤਾਂ ਸੁਨੇਹਾ ਉਹ ਦਿੰਦੇ ਚਾਹੁੰਦੇ ਆ ਭਈ ਅੰਮ੍ਰਿਤ ਛਕ ਕੇ ਗੁਰਸਿੱਖੀ ਨੂੰ ਗ੍ਰਹਿਣ ਕਰੋ, ਨਾਮ ਬਾਣੀ ਦੇ ਧਾਰਨੀ ਹੋਵੋ, ਗੁਰਸਿੱਖੀ ਨੂੰ ਗ੍ਰਹਿਣ ਕਰੋ, ਦੋਵੇਂ ਵੇਲੇ ਨਿਤਨੇਮ ਕਰੋ, ਬਾਣੀ ਪੜ੍ਹੋ, ਸੇਵਾ ਕਰੋ। ਸੇਵਾ ਸੇਵਾ ਨਾ ਕਰਕੇ ਜੀਵਨ ਸਫਲ ਹੁੰਦਾ, ਲੋਕ ਸੇ ਲੋਕ ਸਹੇਲੇ ਵਾਲਾ ਜੀਵਨ ਬਣ ਜਾਂਦਾ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ, ਜਿਹੜਾ ਸਮਾਗਮ ਕਰਵਾਇਆ ਜਾ ਰਿਹਾ, ਕਿਹੜੇ ਗੁਰਦੁਆਰਾ ਸਾਹਿਬ ਤੇ ਕਿਹੜੇ ਸੰਬੰਧ?
ਇਹ ਵਾਹਿਗੁਰੂ ਜੀ ਗੁਰਦੁਆਰਾ ਤਪ ਸਥਾਨ ਬਾਬਾ ਰਾਮ ਥੰਮਣ ਸਾਹਿਬ ਪਿੰਡ ਮਨੇਸ ਵਿਖੇ ਕਰਵਾਇਆ ਜਾ ਰਿਹਾ। ਇਹ ਧੰਨ ਧੰਨ ਬਾਬਾ ਦੀਪ ਸਿੰਘ ਜੀ ਅਮਰ ਸ਼ਹੀਦ ਅਤੇ ਭਾਈ ਅਮਰੀਕ ਸਿੰਘ ਜੀ ਤਿੰਨਾਂ ਦੀ ਸ਼ਹੀਦੀ ਨੂੰ ਸਮਰਪਿਤ ਸਾਲਾਨਾ ਸ਼ਹੀਦੀ ਸਮਾਗਮ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਰਵਾਇਆ ਜਾ ਰਿਹਾ ਜੀ।
ਹੋਰ ਅੱਜ ਜਿਹੜੇ ਨੌਜਵਾਨ ਨਸ਼ਿਆਂ ਵਿੱਚ ਜਾ ਰਹੇ ਆ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਜੀ ਨੌਜਵਾਨਾਂ ਨੂੰ ਇਹ ਪ੍ਰੇਰਨਾ ਕਿ ਇਹ ਜਿਹੜੇ ਸਮਾਗਮ ਕਰਵਾਏ ਜਾ ਰਹੇ ਆ, ਇਹਨਾਂ ਤੋਂ ਸਾਨੂੰ ਸਿੱਖਣ ਦੀ ਲੋੜ ਹੈ। ਗੁਰੂ ਦੀ ਸਿੱਖੀ ਧਾਰਨ ਕਰਕੇ ਗੁਰੂ ਦੇ ਦੱਸੇ ਹੋਏ ਮਾਰਗ 'ਤੇ ਚੱਲ ਕੇ ਆਪਣਾ ਜਿਹੜਾ ਆਇਆ ਹੋਇਆ ਮਿਲਿਆ ਗੁਰੂ ਵੱਲੋਂ ਜੀਵਨ ਹੈ, ਇਹਨੂੰ ਗੁਰੂ ਦੇ ਆਖੇ ਅਨੁਸਾਰ ਜੀ ਕੇ ਆਪਣਾ ਜੀਵਨ ਸਫਲਾ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਨਾਮ ਦੱਸ ਦਿਓ, ਜਿਹੜਾ ਗੁਰਦੁਆਰਾ ਸਾਹਿਬ ਸਮਾਗਮ ਕਰਵਾਇਆ ਗਿਆ, ਕਿਹੜੇ ਸਬੰਧ ਤੇ ਕਿਹੜਾ ਗੁਰਦੁਆਰਾ ਸਾਹਿਬ?
ਇਹ ਮੇਰਾ ਨਾਮ ਜੀ ਭਾਈ ਗੁਰਪ੍ਰੀਤ ਸਿੰਘ ਤੇ ਗੁਰਦੁਆਰਾ ਤਪ ਸਥਾਨ ਬਾਬਾ ਰਾਮ ਥੰਮਣ ਸਾਹਿਬ ਜੀ ਵਿਖੇ, ਪਿੰਡ ਮਨੇਸ਼, ਦਮਦਮੀ ਟਕਸਾਲ ਦੀ ਬ੍ਰਾਂਚ, ਸ਼੍ਰੀ ਮਾਨ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮੁਖੀ ਦਮਦਮੀ ਟਕਸਾਲ, ਉਹਨਾਂ ਦੀ ਰਹਿਨੁਮਾਈ ਹੇਠ ਜਥੇਦਾਰ ਗਿਆਨੀ ਗੁਰਪ੍ਰੀਤ ਸਿੰਘ ਜੀ ਵੈਦ ਸਤਾਰਾਂ ਅਤੇ ਅਠਾਰਾਂ ਫਰਵਰੀ ਨੂੰ ਇੱਥੇ ਸਤਾਰਾਂ ਤਰੀਕ ਨੂੰ ਜੋ ਮਹਾਨ ਨਗਰ ਕੀਰਤਨ ਵੱਖ-ਵੱਖ ਇਲਾਕੇ ਨਗਰਾਂ ਦੇ ਵਿੱਚੋਂ ਹੁੰਦਾ ਹੋਇਆ ਵਾਪਸ ਗੁਰਦੁਆਰਾ ਗੁਰਦੁਆਰਾ ਬਾਬਾ ਰਾਮ ਥੰਮਣ ਸਾਹਿਬ ਵਿਖੇ ਆਉਂਦਾ। ਉਸ ਤੋਂ ਉਪਰੰਤ ਅਠਾਰਾਂ ਤਰੀਕ ਨੂੰ ਮਹਾਨ ਜੋ ਗੁਰਮਤਿ ਸਮਾਗਮ ਕਰਵਾਏ ਜਾਂਦੇ ਹਨ, ਜਿਸ ਵਿੱਚ ਪੰਥ ਦੀਆਂ ਮਹਾਨ ਸ਼ਖਸੀਅਤਾਂ, ਰਾਗੀ ਢਾਡੀ ਜਥੇ ਪਹੁੰਚ ਕੇ ਸੰਗਤਾਂ ਨੂੰ ਕੀਰਤਨ, ਕਵਿਸ਼ਰੀ ਅਤੇ ਗੁਰੂ ਇਤਿਹਾਸ ਦੇ ਨਾਲ ਜੋੜਦੇ ਹਨ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਅਠਾਰਾਂ ਤਰੀਕ ਨੂੰ ਅੰਮ੍ਰਿਤ ਸੰਚਾਰ ਵੀ ਹੁੰਦੇ ਹਨ। ਸਾਰੀਆਂ ਸੰਗਤਾਂ ਨੇ ਅੰਮ੍ਰਿਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤਪ ਸਥਾਨ ਬਾਬਾ ਰਾਮ ਥੰਮਣ ਸਾਹਿਬ ਜੀ, ਜੋ ਕਿ ਦਮਦਮੀ ਟਕਸਾਲ ਦੀ ਬ੍ਰਾਂਚ ਹੈ, ਸਥਾਨ ਹੈ, ਮਹਾਂਪੁਰਸ਼ ਬਾਬਾ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮੌਜੂਦਾ ਮੁਖੀ, ਉਹਨਾਂ ਦੀ ਦੇਖ ਰੇਖ ਹੇਠ 'ਚ ਜਥੇਦਾਰ ਗਿਆਨੀ ਗੁਰਪ੍ਰੀਤ ਸਿੰਘ ਅਤੇ ਸਾਰੇ ਸਿੰਘਾਂ ਵੱਲੋਂ ਰਲ ਮਿਲ ਕੇ ਸਤਾਰਾਂ ਨੂੰ ਨਗਰ ਕੀਰਤਨ ਕੱਢਿਆ ਜਾਂਦਾ ਹੈ, ਅਠਾਰਾਂ ਨੂੰ ਮਹਾਨ ਗੁਰਮਤਿ ਸਮਾਗਮ ਚੱਲ ਰਿਹਾ ਹੈ। ਭਾਈ ਹੱਥ ਜੋੜ ਕੇ ਬੇਨਤੀ, ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ ਉਹ ਅੰਮ੍ਰਿਤ ਛਕੋ ਤੇ ਜਿਹੜਾ ਗੁਰੂ ਸਾਹਿਬ ਜੀ ਦਾ ਬਚਨ ਹੈ, ਆਗਿਆ ਭਈਆ ਕਾਲ ਕੀ ਤਵੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮੈ ਗੁਰੂ ਮਾਨਿਓ। ਗ੍ਰੰਥ ਧੰਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣਾ ਕਰੀਏ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਅੱਜ ਦੇ ਸਮਾਗਮ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਸਮਾਗਮ ਜੀ ਦਮਦਮੀ ਸਾਧ ਭਿੰਡਰਾਂ ਮਹਿਤਾ ਵੱਲੋਂ ਇਹ ਜੋ ਰਾਜ ਹੈ ਬਾਬਾ ਰਾਮ ਥੰਮਣ, ਇੱਥੇ ਬਹੁਤ ਬੜਾ ਸਮਾਗਮ ਹੋਇਆ ਹੈ। ਹੁਣ ਖੰਡੇ ਬਾਟੇ ਦਾ ਅੰਮ੍ਰਿਤ ਸੰਚਾਰ ਹੋਣਾ ਹੈ। ਸੋ ਸੰਗਤਾਂ ਦੀ ਬੇਨਤੀ ਹੈ, ਖੰਡੇ ਬਾਟੇ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਕੇ ਗੁਰੂ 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 ਖੁਸ਼ੀਆਂ ਪ੍ਰਾਪਤ ਕਰੋ। ਸੋ ਸੰਗਤ ਕੱਲ੍ਹ ਕੱਲ੍ਹ ਨਗਰ ਕੀਰਤਨ ਹੋਇਆ ਸੀਗਾ ਤੇ ਬਹੁਤ ਸੰਗਤਾਂ ਨੇ ਦਰਸ਼ਨ ਕਰਕੇ ਲਾਭ ਪ੍ਰਾਪਤ ਕੀਤੇ ਹਨ। ਸੋ ਸਭ ਸੰਗਤ ਤੋਂ ਬੇਨਤੀ ਅਪੀਲ ਹੈ ਪਈ ਗੁਰੂ ਖਸਮਾਂ ਆਪੇ ਅੰਮ੍ਰਿਤ ਛਕਣਾ, ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਬਣ ਕੇ ਲਾਭ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਰਾਮ ਥੰਮਣ ਸਾਹਿਬ ਜੀ ਦੇ ਸਥਾਨ ਤੇ ਹਰ ਸਾਲ ਦੀ ਤਰ੍ਹਾਂ ਪਿੰਡ ਮਨੇਸ ਦੀ ਸੰਗਤ ਨੇ ਬਹੁਤ ਵੱਡੇ ਪੱਧਰ ਤੇ ਨੌਜਵਾਨ ਸਭਾ ਵੱਲੋਂ ਚਾਹ ਪਕੌੜਿਆਂ ਦਾ ਲੰਗਰ ਲਾਇਆ ਹੈ। ਇਹ ਸਿੰਘ ਹਰ ਸਾਲ ਆਪ ਮੁਹਾਰੇ ਹੋ ਕੇ ਸੇਵਾ ਕਰਦੇ ਹਨ। ਸਤਿਗੁਰੂ ਸਾਹਿਬ ਮਹਾਰਾਜ ਕਿਰਪਾ ਕਰਨ, ਬਾਬਾ ਰਾਮ ਥੰਮਣ ਸਾਹਿਬ ਕਿਰਪਾ ਕਰਨਾ, ਸਾਰੇ ਪਿੰਡਾਂ ਦੀ ਸੰਗਤ ਨੂੰ ਇਸੇ ਤਰ੍ਹਾਂ ਸੇਵਾ ਕਰਨ ਦਾ ਬਲ ਬਖਸ਼ਣਾ, ਸਾਰੇ ਪਿੰਡ ਦੀ ਸੰਗਤ ਦੀ ਚੜ੍ਹਦੀ ਕਲਾ ਮਹਾਰਾਜ ਬਖਸ਼ਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।